ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ ਤੇ ਮੈਂ ਹਾਂ ਸਨੇਹਾ, ਲੈ ਕੇ ਹਾਜ਼ਰ ਹਾਂ ਦੇਸ਼ ਵਿਦੇਸ਼ ਦੀਆਂ ਖਬਰਾਂ। ਅੱਜ ਦਾ ਇਹ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ new Punjab sweets and restaurant Kelowna ਵਾਲਿਆਂ ਵੱਲੋਂ। ਕਰਨਾ ਡਾਈਨ ਇਨ, ਕਰਨਾ ਹੈ ਟੇਕ ਆਊਟ ਜਾਂ ਕਰਾਉਣੀ ਹੈ ਕਿਸੇ ਵੀ ਤਰ੍ਹਾਂ ਦੀ ਕੇਟਰਿੰਗ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ new Punjab sweets and restaurant Kelowna ਵਾਲਿਆਂ ਨੂੰ। ਕਰਦੇ ਹਾਂ ਅੱਜ ਦੇ ਬੁਲੇਟਿਨ ਦੀ ਸ਼ੁਰੂਆਤ ਸੁਰਖੀਆਂ ਦੇ ਨਾਲ। ਨਫ਼ਰਤ ਭਰੇ ਭਾਸ਼ਣ ਦੇਣ ਲਈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਲੋਚਨਾ। ਜਿਹੜੇ ਲੋਕ ਸ਼ਾਂਤੀ ਕਾਇਮ ਨਹੀਂ ਰੱਖ ਸਕਦੇ, ਉਹ ਚੋਣਾਂ ਦੇ ਹੱਕਦਾਰ ਨਹੀਂ, ਕੈਲਕਟਾ ਹਾਈ ਕੋਰਟ। ਪਾਕਿਸਤਾਨ ਵਿੱਚ ਸਿੱਖ ਸ਼ਰਧਾਲੂ ਦੀ ਮੌਤ। ਜਾਅਲੀ ਨੌਕਰੀ ਫਰਮ ਚਲਾਉਣ ਵਾਲੇ ਗਿਰੋਹ ਦਾ ਪਰਦਾਫਾਸ਼, ਚਾਰ ਗ੍ਰਿਫਤਾਰ। ਕੈਲਗਰੀ ਦੇ ਪੁਲਿਸ ਮੁਖੀ ਨੇ ਸੈਕਸ ਵਰਕਰਜ਼ ਦੀ ਰੱਖਿਆ ਦੀਆਂ ਗੁੰਝਲਾਂ ਉੱਤੇ ਦਿੱਤਾ ਜ਼ੋਰ। ਈਸਟ ਕੈਲਗਰੀ ਰੋਡ ਬਿਜਲੀ ਦੇ ਖੰਭੇ ਨਾਲ ਟਕਰਾਉਣ ਕਾਰਨ ਕੁਝ ਸਮੇਂ ਲਈ ਬੰਦ। ਨਵਾਂ ਬਿਜਲੀ ਬਿੱਲ ਕੈਲਗਰੀ ਦੀਆਂ ਸਥਾਨਕ ਪਹੁੰਚ ਫੀਸਾਂ ਵਿੱਚ ਤਬਦੀਲੀਆਂ ਕਰਨ ਲਈ ਕਰੇਗਾ ਮਜਬੂਰ। ਸੈਂਟਰਲ ਐਡਮਿੰਟਨ ਦੇ NAIT ਨੇੜੇ ਇਤਿਹਾਸਕ ਹਵਾਈ ਅੱਡੇ ਹੈਂਗਰ 11 ਨੂੰ ਲੱਗੀ ਭਿਆਨਕ ਅੱਗ। ਕੈਨੇਡਾ ਦੇ ਸਭ ਤੋਂ ਲੋੜੀਂਦੇ ਭਗੌੜਿਆਂ ਲਈ ਕੁੱਲ 10 ਲੱਖ ਡਾਲਰ ਦੀ ਇਨਾਮੀ ਰਾਸ਼ੀ ਦੀ ਪੇਸ਼ਕਸ਼। ਬੀਚ ਸਾਈਡ ਵੈਂਕੂਵਰ ਹਵੇਲੀ 48 ਮਿਲੀਅਨ ਡਾਲਰ ਵਿੱਚ ਸੂਚੀਬੱਧ। ਕੈਲੀਫੋਰਨੀਆ ਵਿੱਚ ਗੈਸ 7 ਡਾਲਰ ਨੂੰ ਪਹੁੰਚੀ। ਈਰਾਨ ਅਤੇ ਪਾਕਿਸਤਾਨ ਦੇ ਨੇਤਾਵਾਂ ਨੇ ਕੂਟਨੀਤਿਕ ਤਣਾਅ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਿਆਂ ਇੱਕ ਮੀਟਿੰਗ ਕੀਤੀ। ਵਿੱਤ ਮੰਤਰੀ ਨੇ ਕਿਹਾ, ਪਾਕਿਸਤਾਨ ਜੁਲਾਈ ਦੇ ਸ਼ੁਰੂ ਤੱਕ IMF ਦੇ ਨਵੇਂ ਕਰਜ਼ੇ ਉੱਤੇ ਰੱਖ ਰਿਹਾ ਹੈ ਨਜ਼ਰ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤ ਦੀ ਪ੍ਰਮੁੱਖ ਵਿਰੋਧੀ ਪਾਰਟੀ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਉਸ ਸਮੇਂ ਨਿੰਦਾ ਕੀਤੀ, ਜਦੋਂ ਉਹਨਾਂ ਨੇ ਸੁਝਾਅ ਦਿੱਤਾ ਕਿ ਉਹ ਹਫ਼ਤੇ ਦੇ ਅੰਤ ਵਿੱਚ ਇੱਕ ਤਿੱਖੇ ਚੋਣ ਭਾਸ਼ਣ ਵਿੱਚ ਮੁਸਲਿਮ ਘੁਸਪੈਠੀਆਂ ਨੂੰ ਕਮਾਈ ਦੁਬਾਰਾ ਵੰਡਣਗੇ। ਜਾਣਕਾਰੀ ਮੁਤਾਬਿਕ ਭਾਰਤੀ ਕਾਂਗਰਸ ਪਾਰਟੀ ਨੇ ਸੋਮਵਾਰ ਨੂੰ ਦੇਸ਼ ਦੇ ਚੋਣ ਕਮਿਸ਼ਨ ਕੋਲ ਅਧਿਕਾਰਿਤ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ।
ਕੈਲਕਟਾ ਹਾਈ ਕੋਰਟ ਨੇ 17 ਅਪ੍ਰੈਲ ਨੂੰ ਰਾਮਨੌਮੀ ਦੇ ਤਿਉਹਾਰ ਦੌਰਾਨ ਬੰਗਾਲ ਦੇ ਮੁਰਸ਼ਿਦਾਬਾਦ ਜ਼ਿਲ੍ਹੇ ਵਿੱਚ ਹੋਈਆਂ ਝੜਪਾਂ ਉੱਤੇ ਨਿਰਾਸ਼ਾ ਜ਼ਾਹਿਰ ਕਰਦਿਆਂ ਮੰਗਲਵਾਰ ਨੂੰ ਕਿਹਾ ਕਿ 6 ਘੰਟੇ ਦੇ ਜਸ਼ਨ ਦੌਰਾਨ ਸ਼ਾਂਤੀ ਬਣਾਈ ਰੱਖਣ ਵਿੱਚ ਅਸਮਰੱਥ ਲੋਕ ਚੁਣੇ ਹੋਏ ਨੁਮਾਇੰਦੇ ਦੇ ਹੱਕਦਾਰ ਨਹੀਂ ਹਨ। ਚੀਫ ਜਸਟਿਸ ਟੀ.ਐਸ. ਸਿਵਗਾਨਮ ਅਤੇ ਜਸਟਿਸ ਭੱਟਾਚਾਰੀਆ ਨੇ ਕਿਹਾ ਕਿ ਖੇਤਰ ਵਿੱਚ 4 ਅਤੇ 13 ਮਈ ਨੂੰ ਹੋਣ ਵਾਲੀਆਂ ਲੋਕ ਸਭਾ ਚੋਣਾਂ ਰੱਦ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਸਰਕਾਰੀ ਵਕੀਲ ਨੇ ਝੜਪਾਂ ਦੀ ਸਮਾਂ ਸੀਮਾ ਦਾ ਵੇਰਵਾ ਦਿੰਦਿਆਂ ਕਿਹਾ ਕਿ ਇਹ ਝੜਪਾਂ ਦੋ ਪੜਾਵਾਂ ਵਿੱਚ 12-13 ਅਪ੍ਰੈਲ ਅਤੇ 17 ਅਪ੍ਰੈਲ ਨੂੰ ਹੋਈਆਂ ਸਨ। ਉਨ੍ਹਾਂ ਕਿਹਾ ਕਿ ਮਨਾਹੀ ਦੇ ਉਪਾਅ ਲਾਗੂ ਕੀਤੇ ਗਏ ਸਨ, ਪਰ 17 ਅਪ੍ਰੈਲ ਨੂੰ ਫਿਰ ਹਿੰਸਾ ਭੜਕ ਗਈ, ਜਿਸ ਤੋਂ ਬਾਅਦ ਸੀਆਈਡੀ ਨੇ ਜਾਂਚ ਵਿੱਚ ਦਖਲ ਦਿੱਤਾ। ਵਿਸਾਖੀ ਮਨਾਉਣ ਲਈ ਜਥੇ ਨਾਲ ਪਾਕਿਸਤਾਨ ਗਏ ਇੱਕ ਸਿੱਖ ਸ਼ਰਧਾਲੂ ਦੀ ਸੋਮਵਾਰ ਸਵੇਰੇ ਲਾਹੌਰ ਵਿੱਚ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਪਟਿਆਲਾ ਦੇ ਪਿੰਡ ਰੱਤਾ ਖੇੜਾ ਦੇ 67 ਸਾਲਾ ਜੰਗੀਰ ਸਿੰਘ ਵਜੋਂ ਹੋਈ ਹੈ, ਜਿਸ ਦੀ ਗੁਆਂਢੀ ਮੁਲਕ ਵਿੱਚ 10 ਦਿਨਾਂ ਦੀ ਤੀਰਥ ਯਾਤਰਾ ਪੂਰੀ ਕਰਨ ਤੋਂ ਬਾਅਦ ਸਿੱਖ ਜਥੇ ਦੇ ਘਰ ਪਰਤਣ ਤੋਂ ਠੀਕ ਪਹਿਲਾਂ ਮੌਤ ਹੋ ਗਈ। ਇਕੁਇਟੀ ਟਰਸਟ ਪ੍ਰਾਪਰਟੀ ਬੋਰਡ ਦੇ ਅਧਿਕਾਰੀਆਂ ਨੇ ਉਹਨਾਂ ਦੀ ਲਾਸ਼ ਨੂੰ ਸਿੱਖ ਜਥੇ ਸਮੇਤ ਵਾਪਸ ਭੇਜ ਦਿੱਤਾ ਹੈ। ETPB ਦੇ ਬੁਲਾਰੇ ਆਮਿਰ ਹਾਸ਼ਮੀ ਨੇ ਦੱਸਿਆ ਕਿ ਜੰਗੀਰ ਸਿੰਘ ਦੀ ਸੋਮਵਾਰ ਸਵੇਰੇ ਕਰੀਬ 4 ਵਜੇ ਲਾਹੌਰ ਵਿੱਚ ਹਾਰਟ ਅਟੈਕ ਹੋਣ ਨਾਲ ਮੌਤ ਹੋ ਗਈ ਹੈ। ਹਾਸ਼ਮੀ ਨੇ ਕਿਹਾ ਕਿ ਇਹ ਇੱਕ ਕੁਦਰਤੀ ਮੌਤ ਸੀ ਅਤੇ ਸਾਡੀ ਹਮਦਰਦੀ ਪਰਿਵਾਰ ਦੇ ਨਾਲ ਹੈ। ਚੰਡੀਗੜ੍ਹ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਨੇ ਸੋਮਵਾਰ ਨੂੰ ਇੱਕ ਅਪਰਾਧਿਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਜਾਅਲੀ ਨੌਕਰੀ ਦੁਬਾਰਾ ਕਰਨ ਵਾਲੀ ਫਰਮ ਖੋਲ੍ਹ ਕੇ ਦੇਸ਼ ਭਰ ਦੇ ਲੋਕਾਂ ਨੂੰ ਠੱਗਣ ਵਿੱਚ ਸ਼ਾਮਿਲ ਸੀ। ਗਿਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਾਈਬਰ ਕ੍ਰਾਈਮ ਥਾਣੇ ਦੇ ਐਸਐਚਓ ਇੰਸਪੈਕਟਰ ਰਣਜੀਤ ਸਿੰਘ ਨੇ ਦੱਸਿਆ ਕਿ ਸਾਈਬਰ ਧੋਖਾਧੜੀ ਦੇ ਇੱਕ ਮਾਮਲੇ ਦੀ ਜਾਂਚ ਕਰਦਿਆਂ ਪੁਲਿਸ ਨੇ ਰਾਜਸਥਾਨ ਦੇ ਜੈਪੁਰ ਵਿੱਚ ਛਾਪੇਮਾਰੀ ਕੀਤੀ। ਲੈ ਚੱਲਦੇ ਹਾਂ ਕੈਲਗਰੀ ਦੀ ਖਬਰਾਂ ਦੇ ਵੱਲ। ਕੈਲਗਰੀ ਦੇ ਪੁਲਿਸ ਮੁਖੀ ਸੈਕਸ ਟ੍ਰੇਡ ਵਰਕਰਜ਼ ਨੂੰ ਹਾਲ ਹੀ 'ਚ ਬਣਾਈ ਗਈ ਬੈਡ ਡੇਟ ਲਾਈਨ ਨੂੰ ਦੁਰਵਿਵਹਾਰ, ਹਮਲਿਆਂ ਅਤੇ ਕਿਸੇ ਹੋਰ ਮੁੱਦਿਆਂ ਦੀ ਰਿਪੋਰਟ ਕਰਨ ਲਈ ਉਤਸ਼ਾਹਿਤ ਕਰ ਰਹੇ ਹਨ। ਕੈਲਗਰੀ ਵਿੱਚ ਮੰਗਲਵਾਰ ਨੂੰ ਇੱਕ ਇੰਟਰਵਿਊ ਦੌਰਾਨ ਚੀਫ ਕਾਂਸਟੇਬਲ ਮਾਰਕ ਨੇ ਕਿਹਾ ਕਿ ਸੈਕਸ ਵਰਕ ਵਿੱਚ ਸ਼ਾਮਿਲ ਲੋਕਾਂ ਨੂੰ ਹਮੇਸ਼ਾ ਖਤਰਾ ਹੁੰਦਾ ਹੈ। ਸੈਕਸ ਵਰਕ ਵਿੱਚ ਸ਼ਾਮਿਲ ਵਿਅਕਤੀ ਉਹਨਾਂ ਖਤਰਿਆਂ ਨੂੰ ਗੰਭੀਰਤਾ ਨਾਲ ਸਮਝਦੇ ਹਨ ਜਿਨ੍ਹਾਂ ਦਾ ਉਹ ਸਾਹਮਣਾ ਕਰਦੇ ਨੇ। ਕੈਲਗਰੀ ਸੈਕਸ ਵਰਕਰਜ਼ ਵਿਰੁੱਧ ਹਿੰਸਾ ਪਿਛਲੇ ਸਾਲ ਪੁਲਿਸ ਲਈ ਇੱਕ ਨਵੇਂ ਸਿਰੇ ਤੋਂ ਧਿਆਨ ਕੇਂਦਰਿਤ ਹੋ ਗਈ ਸੀ, ਜਦੋਂ ਸਥਾਨਕ ਸੈਕਸ ਵਰਕਰਜ਼ ਨੂੰ ਅਗਵਾ ਕਰਨ ਅਤੇ ਜਿਨਸੀ ਸ਼ੋਸ਼ਣ ਕਰਨ ਦੇ ਦੋਸ਼ੀ ਵਿਅਕਤੀ ਵਿਰੁੱਧ ਦੋਸ਼ ਲਗਾਏ ਗਏ ਸਨ। ਰਿਚਰਡ ਰਾਬਰਟ ਮੰਥਾ ਦੋ ਦਰਜਨ ਤੋਂ ਵੱਧ ਅਪਰਾਧਾਂ ਦਾ ਸਾਹਮਣਾ ਕਰ ਰਿਹਾ ਹੈ, ਜਿਸ ਵਿੱਚ ਹਥਿਆਰ ਨਾਲ ਜਿਨਸੀ ਹਮਲਾ ਅਤੇ ਅਗਵਾ ਕਰਨਾ ਸ਼ਾਮਿਲ ਹੈ।
ਮਾਰਕ ਨੇ ਕਿਹਾ ਕਿ ਲਗਭਗ ਇੱਕ ਸਾਲ ਪਹਿਲਾਂ ਮੰਥਾ ਮਾਮਲੇ ਤੋਂ ਬਾਅਦ ਅਸੀਂ ਜੋ ਕੰਮ ਕੀਤਾ ਹੈ, ਉਸ ਵਿੱਚੋਂ ਇੱਕ ਇਹ ਸੀ ਕਿ ਲੋਕਾਂ ਦੇ ਜਲਦੀ ਰਿਪੋਰਟ ਕਰਨ ਦੇ ਤਰੀਕਿਆਂ ਵਿੱਚ ਅੰਤਰ ਹੋ ਗਿਆ ਹੈ। ਪੂਰਬੀ ਕੈਲਗਰੀ ਵਿੱਚ ਬਿਜਲੀ ਦੇ ਖੰਭੇ ਦੇ ਹਾਦਸੇ ਨੇ ਮੰਗਲਵਾਰ ਦੇਰ ਸਵੇਰੇ ਦੋਵਾਂ ਦਿਸ਼ਾਵਾਂ ਵਿੱਚ ਮੈਮੋਰੀਅਲ ਡਰਾਈਵ ਦੇ ਇੱਕ ਹਿੱਸੇ ਨੂੰ ਕੁਝ ਘੰਟਿਆਂ ਲਈ ਬੰਦ ਕਰ ਦਿੱਤਾ। ਕੈਲਗਰੀ ਫਾਇਰ ਡਿਪਾਰਟਮੈਂਟ ਦੇ ਕੈਰਲ ਨੇ ਦੱਸਿਆ ਕਿ ਮੰਗਲਵਾਰ ਸਵੇਰੇ ਕਰੀਬ 11:55 ਮਿੰਟ ਤੇ ਸੈਮੀ ਟਰੱਕ ਦੀ ਟੱਕਰ ਕਾਰਨ ਮੈਮੋਰੀਅਲ ਡਰਾਈਵ ਅਤੇ 36 ਸਟਰੀਟ ਤੇ ਬਿਜਲੀ ਦੀਆਂ ਲਾਈਨਾਂ ਡਿੱਗਣ ਦੀਆਂ ਰਿਪੋਰਟਾਂ ਮਿਲੀਆਂ। ਕੈਰਲ ਨੇ ਕਿਹਾ ਕਿ ਸੈਮੀ ਟਰੱਕ ਇੱਕ ਵੈਸਲ ਨੂੰ ਲਿਜਾ ਰਿਹਾ ਸੀ, ਜਿਸ ਲਈ ਉਹਨਾਂ ਕੋਲ ਪਰਮਿਟ ਸੀ। ਐਨਮੈਕਸ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਸੜਕ ਨੂੰ ਦੋਹਾਂ ਦਿਸ਼ਾਵਾਂ ਵਿੱਚ ਥੋੜ੍ਹੇ ਸਮੇਂ ਲਈ ਬੰਦ ਕਰ ਦਿੱਤਾ ਗਿਆ, ਜਦੋਂ ਕਿ ਕੈਲਗਰੀ ਪੁਲਿਸ ਅਧਿਕਾਰੀਆਂ ਨੇ ਟ੍ਰੈਫਿਕ ਪ੍ਰਬੰਧਨ ਵਿੱਚ ਸਹਾਇਤਾ ਕੀਤੀ। ਅਲਬਰਟਾ ਸਰਕਾਰ ਕੈਲਗਰੀ ਵਿੱਚ ਬਿਜਲੀ ਦੇ ਬਿੱਲਾਂ ਨੂੰ ਘਟਾਉਣ ਦੇ ਉਦੇਸ਼ ਨਾਲ ਨਗਰ ਪਾਲਿਕਾਵਾਂ ਦੁਆਰਾ ਵਸੂਲੀਆਂ ਜਾਂਦੀਆਂ ਉਪਯੋਗਤਾ ਫੀਸਾਂ ਵਿੱਚ ਤਬਦੀਲੀਆਂ ਪੇਸ਼ ਕਰ ਰਹੀ ਹੈ। ਸੋਮਵਾਰ ਨੂੰ ਵਿਧਾਨ ਸਭਾ ਵਿੱਚ ਪੇਸ਼ ਕੀਤਾ ਗਿਆ ਯੂਟਿਲਿਟੀਜ਼ ਅਫੋਰਡੇਬਿਲਿਟੀ ਸਟੈਚੂਟਸ ਸੋਧ ਐਕਟ ਕੈਲਗਰੀ ਨੂੰ ਇਹ ਬਦਲਣ ਲਈ ਮਜਬੂਰ ਕਰੇਗਾ ਕਿ ਉਹ ਐਨਮੈਕਸ ਯੂਟਿਲਿਟੀ ਬਿੱਲਾਂ ਉੱਤੇ ਵਸੂਲੀਆਂ ਜਾਣ ਵਾਲੀਆਂ ਸਥਾਨਕ ਐਕਸੈਸ ਫੀਸਾਂ ਦੀ ਗਣਨਾ ਕਿਵੇਂ ਕਰਦਾ ਹੈ। ਹਾਲਾਂਕਿ ਸ਼ਹਿਰ ਪਹਿਲਾਂ ਹੀ ਸਾਲ 2027 ਤੱਕ ਇਹ ਤਬਦੀਲੀ ਕਰਨ ਦੀ ਯੋਜਨਾ ਬਣਾ ਰਿਹਾ ਹੈ। ਸੂਬੇ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਕੈਲਗਰੀ ਵਰਗੀਆਂ ਸਥਾਨਕ ਪਹੁੰਚ ਫੀਸਾਂ ਦੀ ਗਣਨਾ ਕਰਨ ਵਾਲੀਆਂ ਨਗਰਪਾਲਿਕਾਵਾਂ ਬਿਜਲੀ ਦੀਆਂ ਕੀਮਤਾਂ ਵਿੱਚ ਵਾਧੇ ਦਾ ਲਾਭ ਲੈ ਰਹੀਆਂ ਹਨ। ਪ੍ਰੀਮੀਅਰ ਡੇਨੀਅਲ ਸਮਿਥ ਨੇ ਕਿਹਾ ਕਿ ਉਹਨਾਂ ਨੇ ਸਾਲ 2006 ਵਿੱਚ ਸਥਾਨਕ ਐਕਸੈਸ ਫੀਸ ਨੂੰ ਬਦਲਣ ਦੀ ਕੋਸ਼ਿਸ਼ ਨੂੰ ਯਾਦ ਕੀਤਾ ਹੈ, ਜਦੋਂ ਉਹ Canadian Federation of Independent Business ਲਈ ਲੌਬੀਇਸਟ ਸੀ। ਸਮਿਥ ਨੇ ਕਿਹਾ ਕਿ ਸਮਰੱਥਾ ਅਤੇ ਉਪਯੋਗਤਾ ਮੰਤਰੀ ਨੈਟ ਨਿਊਡਾਰਫ ਸਬਰ ਰੱਖਦੇ ਹਨ, ਪਰ ਹੁਣ ਉਹਨਾਂ ਨੂੰ ਕਾਰਵਾਈ ਕਰਨ ਦੀ ਜ਼ਰੂਰਤ ਹੈ। ਸੈਂਟਰਲ ਐਡਮਿੰਟਨ ਵਿੱਚ ਮਿਊਨਿਸਪਲ ਏਅਰਪੋਰਟ ਹੈਂਗਰ ਵਿੱਚ ਸੋਮਵਾਰ ਰਾਤ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਇਤਿਹਾਸਕ ਸਰੋਤ ਸੜ ਕੇ ਸੁਆਹ ਹੋ ਗਏ। 7400 ਵਰਗ ਮੀਟਰ ਦੀ ਲੱਕੜ ਨਾਲ ਤਿਆਰ ਹੈਂਗਰ 11 NAIT campus ਅਤੇ ਬਲਾਚਫੋਰਡ ਗੁਆਂਢ ਦੇ ਵਿਚਕਾਰ ਸਥਿਤ ਸੀ, ਜੋ ਐਡਮਿੰਟਨ ਦਾ ਸਿਟੀ ਸੈਂਟਰ ਹਵਾਈ ਅੱਡਾ ਹੁੰਦਾ ਸੀ। ਐਡਮਿੰਟਨ ਸ਼ਹਿਰ ਨੇ ਦੱਸਿਆ ਕਿ ਅੱਗ ਸ਼ਾਮ 7 ਵਜੇ ਤੋਂ ਠੀਕ ਪਹਿਲਾਂ ਲੱਗੀ ਅਤੇ ਅੱਧੇ ਘੰਟੇ ਬਾਅਦ ਇਸ ਨੂੰ ਦੂਜੀ ਵਾਰ ਅਲਾਰਮ ਪ੍ਰਤੀਕਿਰਿਆ ਵਿੱਚ ਬਦਲ ਦਿੱਤਾ ਗਿਆ। ਐਡਮਿੰਟਨ ਫਾਇਰ ਰੈਸਕਿਊ ਸਰਵਿਸਿਜ਼ ਨੇ ਕਿਹਾ ਕਿ ਜਦੋਂ ਚਾਲਕ ਦਲ ਦੇ ਮੈਂਬਰ ਪਹੁੰਚੇ ਤਾਂ ਇਮਾਰਤ ਦਾ ਅੰਦਰਲਾ ਹਿੱਸਾ ਪਹਿਲਾਂ ਹੀ ਅੱਗ ਦੀਆਂ ਲਪਟਾਂ ਵਿੱਚ ਘਿਰਿਆ ਹੋਇਆ ਸੀ, ਤਾਂ ਜੋ ਫਾਇਰ ਬ੍ਰਿਗੇਡ ਦੇ ਕਰਮਚਾਰੀ ਸਿਰਫ ਬਾਹਰੋਂ ਹੀ ਇਸ ਉੱਤੇ ਕਾਬੂ ਪਾ ਸਕੇ।
ਰੁਖ਼ ਕਰਦੇ ਹਾਂ ਟੋਰਾਂਟੋ ਦੀ ਖਬਰ ਦੇ ਵੱਲ। ਟੋਰਾਂਟੋ ਦੀ ਪੁਲਿਸ ਵੱਲੋਂ 10 ਲੱਖ ਡਾਲਰ ਦੀ ਇਨਾਮੀ ਰਾਸ਼ੀ ਰੱਖੀ ਗਈ ਹੈ, ਕਿਉਂਕਿ ਪੁਲਿਸ ਅਜਿਹੀ ਜਾਣਕਾਰੀ ਦੀ ਮੰਗ ਕਰ ਰਹੀ ਹੈ ਜਿਸ ਨਾਲ ਚੋਟੀ ਦੇ 25 ਬੋਲੋ ਸੂਚੀ ਵਿੱਚ ਕੈਨੇਡਾ ਦੇ ਸਭ ਤੋਂ ਲੋੜੀਂਦੇ ਭਗੌੜਿਆਂ ਨੂੰ ਫੜਿਆ ਜਾ ਸਕੇ। ਸ਼ੱਕੀ ਮਾਈਕਲ ਬੇਬੀ ਇਸ ਸੂਚੀ ਵਿੱਚ ਸਭ ਤੋਂ ਉੱਤੇ ਹੈ, ਕਿਉਂਕਿ ਉਹ 9 ਮਹੀਨੇ ਪਹਿਲਾਂ ਟੋਰਾਂਟੋ ਦੇ 29 ਸਾਲਾ ਸ਼ਮਾਰ ਪਾਵੇਲ ਫਲਾਵਰਸ ਦੇ ਕਤਲ ਦਾ ਦੋਸ਼ੀ ਹੈ। ਮਾਈਕਲ ਦੀ ਗ੍ਰਿਫਤਾਰੀ ਲਈ ਕਿਸੇ ਵੀ ਜਾਣਕਾਰੀ ਦੇਣ ਵਾਲੇ ਨੂੰ 1 ਲੱਖ ਡਾਲਰ ਤੱਕ ਦਾ ਇਨਾਮ ਦੇਣ ਦਾ ਐਲਾਨ ਕੀਤਾ ਗਿਆ ਹੈ। ਬਾਕੀ ਨਕਦੀ ਸੂਚੀ ਵਿਚਲੇ ਹੋਰਨਾਂ ਨੂੰ ਫੜਨ ਲਈ ਸਮਰਪਿਤ ਹੋਵੇਗੀ। ਟੋਰਾਂਟੋ ਦੇ ਪੁਲਿਸ ਮੁਖੀ ਮਾਇਰੋਨ ਡੇਮਕਿਵ ਨੇ ਮੰਗਲਵਾਰ ਨੂੰ ਕਿਹਾ ਕਿ ਸ਼ਮਾਰ ਦੀ ਹੱਤਿਆ ਦੇ ਸਮੇਂ ਮਾਈਕਲ ਬੇਬੀ ਉੱਤੇ 4 ਸਾਲ ਪਹਿਲਾਂ ਟੋਰਾਂਟੋ ਵਿੱਚ ਹੋਈ ਗੋਲੀਬਾਰੀ 'ਚ ਸ਼ਾਮਿਲ ਹੋਣ ਦੇ ਦੋਸ਼ ਵਿੱਚ ਬੰਦੂਕ ਉੱਤੇ ਪਾਬੰਦੀ ਵੀ ਲੱਗੀ ਹੋਈ ਸੀ। ਲੈ ਚੱਲਦੇ ਹਾਂ ਵੈਂਕੂਵਰ ਦੀ ਖਬਰ ਦੇ ਵੱਲ। ਵੈਂਕੂਵਰ ਦੀ ਇੱਕ ਹਵੇਲੀ ਸਿਰਫ 48 ਮਿਲੀਅਨ ਡਾਲਰ ਵਿੱਚ ਸੂਚੀਬੱਧ ਹੈ, ਇੱਕ ਅਜਿਹੀ ਕੀਮਤ ਜੋ ਪ੍ਰਾਪਤ ਹੋਣ ਤੇ ਇਸ ਨੂੰ ਵੈਂਕੂਵਰ ਵਿੱਚ ਚੌਥਾ ਸਭ ਤੋਂ ਮਹਿੰਗਾ ਘਰ ਮੰਨਿਆ ਜਾਵੇਗਾ। 1450 ਬਲਾਂਕਾ ਸਟਰੀਟ ਤੇ ਸਥਿਤ ਘਰ BC assessment ਦੀ ਚੋਟੀ ਦੀਆਂ ਕੀਮਤੀ ਜਾਇਦਾਦਾਂ ਵਿੱਚੋਂ ਇੱਕ ਹੈ, ਜੋ 9ਵੇਂ ਨੰਬਰ ਤੇ ਆਉਂਦੀ ਹੈ। ਜੇ ਮੁਲਾਂਕਣ ਮੁੱਲ ਪੁੱਛਣ ਵਾਲੀ ਕੀਮਤ ਜਿੰਨਾ ਉੱਚਾ ਸੀ, ਤਾਂ ਇਹ BC ਦੀ ਚੌਥੀ ਸਭ ਤੋਂ ਮਹਿੰਗੀ ਜਾਇਦਾਦ ਹੋਵੇਗੀ। ਸਟਿਲਹਵਨ ਰੀਅਲ ਐਸਟੇਟ ਸਰਵਿਸਿਜ਼ ਦੁਆਰਾ ਸੂਚੀਬੱਧ ਘਰ ਜੈਰੀਕੋ ਬੀਚ ਦੇ ਉੱਤੇ ਸਥਿਤ ਹੈ ਤੇ ਇਸ ਵਿੱਚ 7 ਬੈੱਡਰੂਮ ਅਤੇ 8 ਬਾਥਰੂਮ ਹਨ। ਇਹ ਬਹੁਤ ਵੱਡਾ ਘਰ ਹੈ, ਜਿਸ ਵਿੱਚ 12,078 ਵਰਗ ਫੁੱਟ ਜਗ੍ਹਾ ਹੈ। ਜੇ ਤੁਸੀਂ ਇੱਕ ਘਰ ਲਈ 48 ਮਿਲੀਅਨ ਦਾ ਭੁਗਤਾਨ ਕਰ ਰਹੇ ਹੋ, ਤਾਂ ਤੁਸੀਂ ਸ਼ਾਇਦ ਸਵਿਮਿੰਗ ਪੂਲ ਦੀ ਉਮੀਦ ਵੀ ਕਰੋਗੇ ਅਤੇ ਵੈਂਕੂਵਰ ਦੀ ਇਹ ਜਾਇਦਾਦ ਤੁਹਾਨੂੰ ਨਿਰਾਸ਼ ਨਹੀਂ ਕਰੇਗੀ। ਘਰ ਵਿੱਚ ਇੱਕ ਬਾਸਕਟਬਾਲ ਕੋਰਟ ਵੀ ਹੈ। California ਵਿੱਚ ਇੱਕ ਗੈਸ ਸਟੇਸ਼ਨ ਗੈਸੋਲੀਨ ਨੂੰ 7 ਡਾਲਰ ਪ੍ਰਤੀ ਗੈਲਨ ਦੇ ਹਿਸਾਬ ਨਾਲ ਵੇਚ ਰਿਹਾ ਹੈ, ਜੋ ਰਾਜ ਦੀ ਔਸਤ 5 ਡਾਲਰ 42 ਸੈਂਟ ਪ੍ਰਤੀ ਗੈਲਨ ਤੋਂ ਬਹੁਤ ਜ਼ਿਆਦਾ ਹੈ। ਸਕਾਟ ਬੈਡਮੈਨ ਨੇ ਐਕਸ, ਪਹਿਲਾਂ ਟਵਿੱਟਰ ਤੇ ਕੀਮਤਾਂ ਦੀ ਇੱਕ ਤਸਵੀਰ ਪੋਸਟ ਕੀਤੀ ਕਿ ਮੈਨਲੋ ਪਾਰਕ ਦਾ ਇੱਕ ਗੈਸ ਸਟੇਸ਼ਨ 7 ਡਾਲਰ 29 ਸੈਂਟ ਵਿੱਚ ਇੱਕ ਗੈਲਨ ਵੇਚ ਰਿਹਾ ਸੀ। ਇਹ ਦੁਰਲੱਭ ਹੈ, ਪਰ ਮੈਨਲੋ ਪਾਰਕ ਵਿੱਚ ਉਹ ਗੈਸ ਸਟੇਸ਼ਨ 7 ਡਾਲਰ ਪ੍ਰਤੀ ਗੈਲਨ ਤੋਂ ਉੱਪਰ ਵਾਪਸ ਆ ਗਿਆ ਹੈ, ਉਸ ਨੇ ਇੱਕ ਸੰਦੇਸ਼ ਵਿੱਚ ਕਿਹਾ। ਰੁਖ਼ ਕਰਦੇ ਹਾਂ ਪਾਕਿਸਤਾਨ ਦੀ ਖਬਰ ਦੇ ਵੱਲ। ਈਰਾਨ ਅਤੇ ਪਾਕਿਸਤਾਨ ਦੇ ਨੇਤਾਵਾਂ ਨੇ ਸੋਮਵਾਰ ਨੂੰ ਇੱਕ ਬੈਠਕ ਵਿੱਚ ਆਰਥਿਕ ਅਤੇ ਸੁਰੱਖਿਆ ਸਹਿਯੋਗ ਨੂੰ ਮਜ਼ਬੂਤ ਕਰਨ ਉੱਤੇ ਸਹਿਮਤੀ ਜਤਾਈ। ਗੌਰਤਲਬ ਹੈ ਕਿ ਜਨਵਰੀ ਵਿੱਚ ਗੁਆਂਢੀਆਂ ਵਿਚਾਲੇ ਸਬੰਧ ਤਣਾਅਪੂਰਨ ਹੋ ਗਏ ਸਨ, ਜਦੋਂ ਦੋਵਾਂ ਨੇ ਸੁਰੱਖਿਆ ਬਲਾਂ ਉੱਤੇ ਹਮਲਾ ਕਰਨ ਦੇ ਦੋਸ਼ੀ ਅੱਤਵਾਦੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਇੱਕ ਦੂਜੇ ਦੇ ਖੇਤਰ ਵਿੱਚ ਹਮਲੇ ਕੀਤੇ ਸਨ। ਪਾਕਿਸਤਾਨ ਦੇ ਵਿੱਤ ਮੰਤਰੀ ਨੇ ਮੰਗਲਵਾਰ ਨੂੰ ਕਿਹਾ ਕਿ ਉਹ ਜੁਲਾਈ ਦੇ ਸ਼ੁਰੂ ਤੱਕ ਅੰਤਰਰਾਸ਼ਟਰੀ ਮੁਦਰਾ ਫੰਡ ਨਾਲ ਨਵੇਂ ਲੰਬੇ ਸਮੇਂ ਦੇ ਵੱਡੇ ਕਰਜ਼ੇ ਉੱਤੇ ਸਟਾਫ ਪੱਧਰ ਦਾ ਸਮਝੌਤਾ ਕਰ ਸਕਦਾ ਹੈ। ਇਸ ਫੰਡ ਨਾਲ ਦੇਸ਼ ਦਾ ਮੌਜੂਦਾ 3 ਅਰਬ ਡਾਲਰ ਦਾ ਸਮਝੌਤਾ ਅਪ੍ਰੈਲ ਦੇ ਅਖੀਰ ਵਿੱਚ ਖਤਮ ਹੋ ਰਿਹਾ ਹੈ। ਪਾਕਿਸਤਾਨ ਦੇ ਵਿੱਤ ਮੰਤਰੀ ਨੇ ਮੰਗਲਵਾਰ ਨੂੰ ਕਿਹਾ ਕਿ ਉਹ ਜੁਲਾਈ ਦੇ ਸ਼ੁਰੂ ਤੱਕ ਅੰਤਰਰਾਸ਼ਟਰੀ ਮੁਦਰਾ ਫੰਡ ਨਾਲ ਨਵੇਂ ਲੰਬੇ ਸਮੇਂ ਦੇ ਵੱਡੇ ਕਰਜ਼ੇ ਉੱਤੇ ਸਟਾਫ ਪੱਧਰ ਦਾ ਸਮਝੌਤਾ ਕਰ ਸਕਦਾ ਹੈ। ਇਸ ਫੰਡ ਨਾਲ ਦੇਸ਼ ਦਾ ਮੌਜੂਦਾ 3 ਅਰਬ ਡਾਲਰ ਦਾ ਸਮਝੌਤਾ ਅਪ੍ਰੈਲ ਦੇ ਅਖੀਰ ਵਿੱਚ ਖਤਮ ਹੋ ਰਿਹਾ ਹੈ। 350 ਅਰਬ ਡਾਲਰ ਦੀ ਦੱਖਣੀ ਏਸ਼ੀਆਈ ਅਰਥ ਵਿਵਸਥਾ ਭੁਗਤਾਨ ਸੰਕਟ ਦਾ ਸਾਹਮਣਾ ਕਰ ਰਹੀ ਹੈ। ਸਰਕਾਰ ਆਰਥਿਕ ਗਤੀਵਿਧੀਆਂ ਅਤੇ ਵਿੱਤੀ ਬਾਜ਼ਾਰਾਂ ਨੂੰ ਸਥਿਰ ਕਰਨ ਵਿੱਚ ਮਦਦ ਲਈ ਇੱਕ ਵੱਡੇ ਲੰਬੇ ਸਮੇਂ ਦੇ ਕਰਜ਼ੇ ਦੀ ਮੰਗ ਕਰ ਰਹੀ ਹੈ, ਤਾਂ ਜੋ ਲੰਬੇ ਸਮੇਂ ਤੋਂ ਲਟਕ ਰਹੇ ਦਰਦਨਾਕ ਢਾਂਚਾਗਤ ਸੁਧਾਰਾਂ ਨੂੰ ਲਾਗੂ ਕਰ ਸਕੇ। ਜੇਕਰ ਇਹ ਸੁਰੱਖਿਅਤ ਹੋ ਜਾਂਦਾ ਹੈ, ਤਾਂ ਇਹ ਪਾਕਿਸਤਾਨ ਲਈ IMF ਦਾ 24ਵਾਂ ਬੇਲ ਆਊਟ ਹੋਵੇਗਾ। ਇਹ ਸੀ ਅੱਜ ਦਾ ਬੁਲੇਟਿਨ। ਅਗਲਾ ਬੁਲੇਟਿਨ ਲੈ ਕੇ ਫੇਰ ਹਾਜ਼ਰ ਹੋਵਾਂਗੇ। ਦੇਖਦੇ ਰਹੋ ਪੰਜਾਬੀ ਲਿੰਕ, ਨਜ਼ਰ ਹਰ ਪੱਖ ਤੇ। ਧੰਨਵਾਦ।